तो मैं अपने बच्चे को पूछा हूँ, माँ कहाँ है? तो मेरे तो बोल रहा है गया है पट्ठा लाने के लिए, पापा देख के आओ कहीं कुत्ता तो नहीं काट लिया है। 7 बजे मैं गया हूँ खेत में तो देख रहा हूँ कुत्ता खाया हुआ है। अभी जनानी है अस्पताल में दाखिल हो रखे हैं, ये कुत्ते को काबू किया जाए सर। हाँ जी, बहुत बुरी तरह से काट चुका है सर।
ਰਾਤ ਅਵਾਰਾ ਕੁੱਤਿਆਂ ਨੇ ਇਹਨਾਂ ਨੂੰ ਬੁਰੀ ਤਰ੍ਹਾਂ ਨਾਲ ਨੋਚ-ਨੋਚ ਕੇ ਖਾ ਲਿਆ ਜੀ ਤੇ ਇਸ ਦੀ ਡੈਥ ਹੋ ਗਈ ਆ। ਇੱਕ ਉਸ ਤੋਂ ਇਲਾਵਾ ਇੱਕ ਜਨਾਨੀ ਹੋਰ ਸੀ, ਉਹ ਹਜੇ ਜੇਰੇ ਇਲਾਜ ਆ ਸਿਵਲ ਹਸਪੀਟਲ ਕਪੂਰਥਲਾ ਦੇ ਵਿੱਚ।
ਤੇ ਇੰਨਾ ਪ੍ਰਭਾਵ ਪਿਆ, ਸਾਡੇ ਬੱਚੇ ਡਰਦੇ ਹੁਣ ਸਕੂਲਾਂ 'ਚ ਜਾਣ ਨੂੰ ਤਿਆਰ ਨਹੀਂ ਹੈਗੇ।
Sultanpur Lodhi ਦੇ ਪਿੰਡ ਭਸਰ ਕਦੀਮ ਵਿਖੇ ਇੱਕ ਬਹੁਤ ਹੀ ਦਰਦਨਾਕ ਘਟਨਾ ਵਾਪਰੀ ਹੈ, ਜਿੱਥੇ ਕਿ ਅਵਾਰਾ ਕੁੱਤਿਆਂ ਦੀ ਦਹਿਸ਼ਤ ਇੰਨੀ ਵੱਧ ਗਈ ਹੈ ਕਿ ਅਵਾਰਾ ਕੁੱਤਿਆਂ ਵੱਲੋਂ ਇੱਕ ਪ੍ਰਵਾਸੀ ਔਰਤ ਨੂੰ ਨੋਚ-ਨੋਚ ਕੇ ਮੌਤ ਦੇ ਘਾਟ ਹੀ ਉਤਾਰ ਦਿੱਤਾ, ਜਦਕਿ ਇੱਕ ਮਹਿਲਾ ਪਹਿਲਾਂ ਹੀ ਸਿਵਲ ਹਸਪਤਾਲ ਕਪੂਰਥਲਾ ਵਿਖੇ ਇਲਾਜ ਅਧੀਨ ਹੈ। ਜਾਣਕਾਰੀ ਦਿੰਦਿਆਂ ਹੋਇਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਰਾਮਪਰੀ ਦੇਵੀ ਪਤਨੀ ਕੇਵਲ ਠਾਕੁਰ ਨਿਵਾਸੀ ਭਸਰ ਕਦੀਮ ਜਦੋਂ ਆਪਣੇ ਪਸ਼ੂਆਂ ਲਈ ਹਰਾ ਚਾਰਾ ਲੈਣ ਲਈ ਗਈ ਤਾਂ ਅਵਾਰਾ ਕੁੱਤਿਆਂ ਨੇ ਰਾਮਪਰੀ ਦੇਵੀ ਤੇ ਇਸ ਕਦਰ ਬੁਰੇ ਤਰੀਕੇ ਨਾਲ ਅਟੈਕ ਕੀਤਾ ਕਿ ਉਸ ਨੂੰ ਨੋਚ-ਨੋਚ ਕੇ ਖਾ ਲਿਆ। ਪਿੰਡ ਵਾਸੀਆਂ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਕੁਝ ਦਿਨ ਦੀ ਹੀ ਗੱਲ ਹੈ ਕਿ ਜਦੋਂ ਇੱਕ ਬੱਚੇ ਨੂੰ ਵੀ ਅਵਾਰਾ ਕੁੱਤਿਆਂ ਵੱਲੋਂ ਨੋਚ-ਨੋਚ ਕੇ ਖਾ ਲਿਆ ਗਿਆ ਸੀ ਤੇ ਉਸ ਤੋਂ ਬਾਅਦ ਬੱਚੇ ਦੀ ਮੌਤ ਹੋ ਗਈ ਸੀ। ਤੇ ਇੱਕ ਹੋਰ ਔਰਤ ਜਿਸ ਦਾ ਨਾਂ ਪਿੰਕੀ ਦੇਵੀ ਦੱਸਿਆ ਜਾ ਰਿਹਾ ਹੈ, ਉਹ ਵੀ ਇਸ ਵਕਤ ਕਪੂਰਥਲਾ ਦੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਅਧੀਨ ਹੈ ਤੇ ਉਹ ਔਰਤ ਵੀ ਇਹਨਾਂ ਅਵਾਰਾ ਕੁੱਤਿਆਂ ਦਾ ਸ਼ਿਕਾਰ ਹੋ ਚੁੱਕੀ ਹੈ, ਜਿਸ ਦੇ ਚੱਲਦਿਆਂ ਮ੍ਰਿਤਕਾ ਦੇ ਪਤੀ ਅਤੇ ਪਿੰਡ ਵਾਸੀਆਂ ਦੇ ਵੱਲੋਂ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾਈ ਗਈ ਹੈ ਕਿ ਇਹਨਾਂ ਅਵਾਰਾ ਕੁੱਤਿਆਂ ਤੇ ਪ੍ਰਸ਼ਾਸਨ ਨੂੰ ਕੰਟਰੋਲ ਕਰਨਾ ਚਾਹੀਦਾ ਹੈ ਤਾਂ ਜੋ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਰ ਨਾ ਵਾਪਰ ਸਕਣ। ਸੋ ਮੀਡੀਆ ਨਾਲ ਗੱਲਬਾਤ ਕਰਦੇ ਆ ਮ੍ਰਿਤਕਾ ਦੇ ਪਤੀ ਅਤੇ ਪਿੰਡ ਵਾਸੀਆਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
7:15 के बजे मैं घर में आया हूँ तो मैं अपने बच्चे को पूछा हूँ, माँ कहाँ है? तो मेरे तो बोल रहा है गया है पट्ठा लाने के लिए, पापा देख के आओ कहीं कुत्ता तो नहीं काट लिया है। तो गया हूँ तो वाकई में 7:15 के बजे मैं गया हूँ खेत में तो देख रहा हूँ कुत्ता खाया हुआ है। ये एक घटना आगे भी हो चुका है, कुत्ते ने खाया है, एक बच्चों को भी मौत कर चुके हैं सर। और एक अभी जनानी है अस्पताल में दाखिल हो रखे हैं, ये कुत्ते को काबू किया जाए सर। क्या गरीब बंदे हैं, क्या नाजायज़ काम किए हैं ये बताओ हमको, जो इनका जो है।
ਤਰ੍ਹਾਂ ਕਾਟਾ ਗਿਆ ਫਿਰ?
हाँ जी, बहुत बुरी तरह से काट चुका है सर।
ਇਹ ਸਾਡੀ ਰਾਤ ਘਟਨਾ ਹੋਈ, ਇੱਕ ਗਰੀਬ ਪ੍ਰਵਾਸੀ ਪਰਿਵਾਰ ਇੱਥੇ ਰਹਿ ਰਿਹਾ ਜੀ ਬੰਨ ਦੇ ਉੱਪਰ ਹੀ, ਆਪਣਾ ਮਿਹਨਤ ਮਜ਼ਦੂਰੀ ਕਰਕੇ ਆਪਣਾ ਪਾਲਣ ਪੋਸ਼ਣ ਕਰਦੇ ਆ। ਰਾਤ ਇਹ ਲੱਗੇ ਸੀ ਲਾਗੇ ਆਪਣੇ ਇਹਨਾਂ ਗਾਂ ਰੱਖੀ ਛੋਟੀ, ਉਹਦੇ ਵਾਸਤੇ ਪੱਠੇ ਲੈਣ ਗਈ ਸੀਗੀ। ਰਾਤ ਅਵਾਰਾ ਕੁੱਤਿਆਂ ਨੇ ਇਹਨਾਂ ਨੂੰ ਬੁਰੀ ਤਰ੍ਹਾਂ ਨਾਲ ਨੋਚ-ਨੋਚ ਕੇ ਖਾ ਲਿਆ ਜੀ ਤੇ ਇਸ ਦੀ ਡੈਥ ਹੋ ਗਈ ਆ। ਇਸ ਤੋਂ ਪਹਿਲਾਂ ਵੀ ਹਫ਼ਤਾ ਇੱਕ ਘਟਨਾ ਹੋਈ ਆ, ਬੱਚੇ ਨੂੰ ਖਾਧਾ ਆ, ਉਸ ਦੀ ਵੀ ਡੈਥ ਹੋ ਗਈ ਆ। ਇੱਕ ਉਸ ਤੋਂ ਇਲਾਵਾ ਇੱਕ ਜਨਾਨੀ ਹੋਰ ਸੀ, ਉਹ ਹਜੇ ਜੇਰੇ ਇਲਾਜ ਆ ਸਿਵਲ ਹਸਪੀਟਲ ਕਪੂਰਥਲਾ ਦੇ ਵਿੱਚ, ਉਸ ਨੂੰ ਵੀ ਬੁਰੀ ਤਰ੍ਹਾਂ ਖਾਧਾ, ਜੋ ਉਸ ਦਾ ਲੱਤਾਂ ਬਾਹਾਂ ਸਾਰੀਆਂ ਉਹ ਲਾਚਾਰ ਹੋ ਗਈ ਆ ਬਿਲਕੁਲ।
ਤੁਹਾਡੇ ਵੱਲੋਂ ਪ੍ਰਸ਼ਾਸਨ ਨੂੰ ਕੋਈ ਲਿਖਤੀ ਦਿੱਤਾ ਗਿਆ ਇਸ ਬਾਰੇ?
ਇਹ ਨਹੀਂ, ਉਹਨਾਂ ਨੂੰ ਵਰਬਲੀ ਉਹਨਾਂ ਦੇ ਨੋਟਿਸ ਵਿੱਚ ਲਿਆਂਦਾ ਗਿਆ, ਲੇਕਿਨ ਕਾਰਵਾਈ ਨਹੀਂ ਕੋਈ ਵੀ ਹਜੇ ਤੱਕ ਹੋਈ।
ਤੇ ਅਖਬਾਰ ਦੇ ਵਿੱਚ ਵੀ ਦਿੱਤਾ ਸੀ, ਪ੍ਰਿੰਟ ਮੀਡੀਆ ਦੇ ਵਿੱਚ।
ਦੇਖੋ ਜੀ, ਹੁਣ ਸਰਕਾਰ ਮਦਦ ਕਰੇ। ਅੱਗੇ ਇੱਥੇ ਸਾਡੇ ਆਉਂਦੇ ਹੁੰਦੇ ਸੀ, ਸਿਵਲ ਹਸਪਤਾਲ ਤੋਂ ਡਾਕਟਰ ਨੇ ਆਉਣਾ ਤੇ ਕੁੱਤਿਆਂ ਨੂੰ ਅਵਾਰਿਆਂ ਨੂੰ ਦਵਾਈ ਪਾ ਕੇ ਚਲੇ ਜਾਣੀ, ਉਹ ਕੁੱਤਿਆਂ ਨੇ ਖਤਮ ਹੋ ਜਾਣਾ। ਹੁਣ ਇਹਨਾਂ ਨੂੰ ਕੁੱਤਿਆਂ ਨੂੰ ਮਾਰਨ ਦਾ ਵੀ ਬੈਨ ਲਾਤਾ ਤੇ ਕੁੱਤਿਆਂ ਨੇ ਗਰੀਬ ਪਰਿਵਾਰ ਦੇ ਬੱਚੇ ਖਾਣੇ ਸ਼ੁਰੂ ਕਰ ਦਿੱਤੇ ਆ। ਤੇ ਆਹ ਵੇਖੋ, ਜਨਾਨੀ ਰਾਤ ਵਿਚਾਰੀ ਆਪਦੇ ਗਾਂ ਵਾਸਤੇ ਪੱਠੇ ਲੈਣ ਗਈ ਆ, ਬਹੁਤ ਬੁਰੀ ਤਰ੍ਹਾਂ ਨੂੰ ਵਿਚਾਰੀ ਨੂੰ ਲੋਚ ਲੋਚ ਕੇ ਖਾ ਗਏ ਆ। ਇਸ ਤੋਂ ਪਹਿਲਾਂ ਵੀ ਇੱਕ ਜਨਾਨੀ ਨੂੰ ਖਾ ਗਏ ਆ, ਉਹ ਹਸਪਤਾਲ 'ਚ ਪਈ ਆ। ਇੱਕ ਬੱਚਾ ਬਿਲਕੁਲ ਹੀ ਉਹਨੂੰ ਛੱਡਿਆ ਨਹੀਂ, ਖਤਮ ਹੁੰਦੇ ਸਿਰਫ ਕੇਸ ਹੀ ਬੱਚੇ ਦੀ ਵੀ ਹੋ ਗਈ ਆ ਜੀ। ਤੇ ਇੰਨਾ ਪ੍ਰਭਾਵ ਪਿਆ, ਸਾਡੇ ਬੱਚੇ ਡਰਦੇ ਹੁਣ ਸਕੂਲਾਂ 'ਚ ਜਾਣ ਨੂੰ ਤਿਆਰ ਨਹੀਂ ਹੈਗੇ ਵਿਚਾਰੇ, ਉਹ ਡਰਦੇ ਘਰੋਂ ਬਾਹਰ ਨਹੀਂ ਨਿਕਲਦੇ।
ਉਧਰ ਦੂਜੇ ਪਾਸੇ ਮੌਕੇ ਤੇ ਪਹੁੰਚ ਕੇ ਥਾਣਾ ਕਬੀਰਪੁਰ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਲਾਸ਼ ਨੂੰ ਸਿਵਲ ਹਸਪਤਾਲ Sultanpur Lodhi ਦੀ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਗਿਆ ਹੈ।
ਇੱਥੇ ਜੀ ਹੁਣੇ ਹੁਣੇ ਸਾਨੂੰ ਇਨਫੋਰਮੇਸ਼ਨ ਮਿਲੀ ਆ ਕਿ ਇੱਕ ਲੇਡੀ ਸੀ ਜਿਹਨੂੰ ਰਾਤੀ ਕੱਲ੍ਹ ਸ਼ਾਮ ਨੂੰ ਕੁੱਤਿਆਂ ਨੇ ਖਾ ਲਿਆ ਤੇ ਉਹਦੀ ਡੈਥ ਹੋ ਗਈ ਆ। ਐਕਚੁਅਲੀ ਸਾਨੂੰ ਸਵੇਰੇ ਇਨਫੋਰਮ ਕੀਤਾ ਇਹਨਾਂ ਨੇ, ਘਟਨਾ ਕੱਲ੍ਹ ਸ਼ਾਮ ਦੀ ਆ। ਸਾਨੂੰ ਹੁਣੇ ਹੀ ਮਿਲਿਆ ਖਬਰ ਤੇ ਹੁਣੇ ਮੈਂ ਇੱਥੇ ਮੌਕੇ ਤੇ ਆ ਗਿਆ। ਤੇ ਇਹ ਤੋਂ ਪਹਿਲਾਂ ਵੀ ਇਹਨਾਂ ਦੇ ਦੱਸਣ ਮੁਤਾਬਕ, ਪਿੰਡ ਵਾਲਿਆਂ ਦੇ ਦੱਸਣ ਮੁਤਾਬਕ ਪਹਿਲਾਂ ਵੀ ਇੱਕ ਦੋ ਘਟਨਾਵਾਂ ਹੋਈਆਂ ਇੱਥੇ।
ਦੱਸ ਰਹੇ ਕਿ ਦੋ ਡੈਥ ਦੱਸ ਰਹੇ ਆ ਤੇ ਇੱਕ ਕਹਿੰਦੇ ਬੱਚੇ ਡੈਥ ਹੋਈ, ਇੱਕ
ਜੇ ਹਾਂਜੀ, ਇੱਕ ਪਹਿਲਾਂ ਬੱਚੇ ਦੀ ਕਹਿੰਦੇ ਡੈਥ ਹੋਈ ਆ ਤੇ ਇੱਕ ਇਹ ਹੋਈ ਆ। ਤੇ ਅਸੀਂ ਕਰ ਰਹੇ ਹਾਂ ਇਹਦਾ, ਪ੍ਰਸ਼ਾਸਨ ਨਾਲ ਗੱਲ ਕਰ ਰਹੇ ਹਾਂ।
ਵਜ੍ਹਾ ਜਿਹੜੇ ਕੁੱਤੇ ਹੀ ਦੱਸ ਰਹੇ, ਕੁੱਤੇ ਨੋਚ ਨੋਚ ਕੇ ਖਾ ਰਹੇ।
ਕੁੱਤੇ ਅਵਾਰਾ ਕੁੱਤੇ ਨੇ, ਕੋਈ ਅੱਡਾ ਰੋੜੀ ਇੱਥੇ ਨੇੜੇ ਤੇੜੇ, ਉੱਥੇ 15-20 ਕੁੱਤੇ ਬੈਠਦੇ ਨੇ ਤੇ ਉਹ ਅਕਸਰ ਅੱਜ ਕੱਲ੍ਹ ਇਨਸਾਨਾਂ ਨੂੰ ਵੱਢਣ ਲੱਗ ਪਏ ਆ। ਤੇ ਇਹਨਾਂ ਦਾ ਅਸੀਂ ਹੱਲ ਕਰਦੇ ਹਾਂ ਪ੍ਰਸ਼ਾਸਨ ਨਾਲ ਰਲ ਕੇ, ਐਸਡੀਐਮ ਸਾਹਿਬ ਕੋਲ ਜਾਂਦੇ ਹਾਂ ਅਸੀਂ ਵੀ, ਪਿੰਡ ਵਾਲੇ ਵੀ ਜਾਣਗੇ ਤੇ ਜੋ ਵੀ ਇਹਦਾ ਹੱਲ ਆਊਗਾ, ਇਲਾਕਾ ਨਿਵਾਸੀਆਂ ਨੂੰ ਮੈਂ ਇਹ ਯਕੀਨ ਦਿਵਾਉਣਾ ਚਾਹੁੰਦਾ ਕਿ ਜਲਦ ਤੋਂ ਜਲਦ ਅਸੀਂ ਇਹਨਾਂ ਦਾ ਹੱਲ ਕਰਾਂਗੇ।
Chardikla Time TV ਲਈ Sultanpur Lodhi ਤੋਂ ਗੌਰਵ ਧੀਰ ਦੀ ਖਾਸ ਰਿਪੋਰਟ।